ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ ਹੈ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਨਾਲ ਹੀ ਜਿਹੜਾ ਹਸਪੀਟਲ ਆ ਸਰਕਾਰੀ, ਉਹਦੇ ਨਾਲ ਗਰਾਊਂਡ 'ਚ ਲੱਗਦੀ ਹੈ। ਗਰਾਊਂਡ 'ਚ ਲੱਗਦੀ ਹੈ ਦੋਸਤੋ ਹਰ ਸ਼ੁੱਕਰਵਾਰ ਨੂੰ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਚਾਰ ਮੱਝਾਂ ਨੇ ਬਾਈ ਕੋਲ, ਸਾਰੀਆਂ ਦੀ ਡਿਟੇਲ ਬਾਈ ਤੋਂ ਪੁੱਛਾਂਗੇ ਤੇ ਫਿਰ ਕੱਲੀ ਕੱਲੀ ਮੱਝ ਤੋਰ ਕੇ ਵੀ ਦਿਖਾਵਾਂਗੇ ਤੇ ਨੰਬਰ ਵੀ ਬਾਈ ਦਾ ਸਕਰੀਨ ਤੇ ਲਾ ਦਾਂਗੇ। ਇੱਕ ਵਾਰ ਸਾਰੀਆਂ ਮੱਝਾਂ ਦੇਖ ਲਓ, ਫਿਰ ਕੱਲੀ ਕੱਲੀ ਦੀ ਡਿਟੇਲ ਪੁੱਛਾਂਗੇ ਬਾਈ ਤੋਂ ਤੇ ਫਿਰ ਤੋਰ ਕੇ ਵੀ ਦਿਖਾਵਾਂਗੇ ਕੱਲੀ ਕੱਲੀ।
Nilli Ravi pure.
ਆ ਸਾਹਮਣੇ nilli ravi ਦੀ ਝੋਟੀ ਆ ਦੋਸਤੋ, ਦੇਖ ਸਕਦੇ ਹੋ। ਦਰਮਿਆਨੇ ਕੱਦ ਕਾਠ ਚ ਆ, ਚੌੜੇ ਢਾਂਚੇ ਦੀ ਹੈ, ਵਧੀਆ ਮੋਟਾ ਥਣ ਲੱਗਿਆ, ਕੱਲਾ ਕੱਲਾ ਥਣਾ, ਚਾਰੇ ਥਣ ਨਿਖੜਵੇਂ ਲੱਗੇ ਨੇ ਦੂਰੀ ਤੇ। ਪਿਓਰ nilli ravi ਦੇ ਵਿੱਚ ਆ ਜਾਂਦੀ ਆ ਦੋਸਤੋ। ਥਣ ਹਵਾਨਾ ਦੇਖ ਲਓ ਇੱਕ ਵਾਰ, ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾ ਦੂੰਗਾ ਤੇ ਨੰਬਰ ਵੀ ਬਾਈ ਦਾ ਮੈਂ ਲਾ ਦੂੰਗਾ ਸਕਰੀਨ ਤੇ। ਜਿਹਨੂੰ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ। ਇੱਕ ਵਾਰ ਨੇੜ ਤੋਂ ਥਣ ਹਵਾਨਾ ਫੇਰ ਦੇਖ ਲਓ। ਕੱਦ ਕਾਠ ਚੌੜੇ ਢਾਂਚੇ ਦੀ ਆ ਦੋਸਤੋ, ਪਿਓਰ nilli ravi ਦੇ ਵਿੱਚ ਆ ਜਾਂਦੀ ਹੈ। ਮੱਥੇ 'ਚ ਬੱਲ ਹੈ, ਮੂੰਹ ਬੱਗਾ ਅੱਗੇ ਤੋਂ ਤੇ ਅੱਖਾਂ ਵੀ ਪਿਓਰ ਨੀਲੀ ਵਾਲੀਆਂ ਨੇ। ਇੱਕ ਵਾਰ ਨੇੜ ਤੋਂ ਦੇਖ ਲਓ, ਕੁੰਡੇ ਸਿੰਗਾਂ 'ਚ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਆ ਬਾਈ?
ਲਾਡੀ, ਪਿੰਡ ਚੱਠੇ।
ਕੀ ਨਾਮ ਬਾਈ?
ਲਾਡੀ।
ਲਾਡੀ, ਪਿੰਡ ਕਿਹੜਾ ਬਾਈ?
ਚੱਠੇ।
ਵਪਾਰ ਦਾ ਹੀ ਕੰਮ ਆ ਬਾਈ?
ਹਾਂ ਵੀਰੇ।
ਕਿੰਨਵੇਂ ਸੂਏ ਝੋਟੀ ਆ ਇਹ?
ਭਲੂਣ ਸੂਈ ਆ ਵੀਰੇ ਐਤਕੀ।
ਹੈ ਜੀ?
ਭਲੂਣ।
ਭਲੂਣ ਸੂਈ ਆ।
ਹਾਂ, ਮੂੰਹੋਂ ਪੂਰੀ ਹੈ।
ਮੂੰਹੋਂ ਪਤਾ ਵੀਰ ਦੰਦਾਂ 'ਚ ਕਿਵੇਂ ਆ? ਮੂੰਹੋਂ ਪੂਰੇ ਕਰ ਗਈ ਦੰਦ, ਵੱਡੀ ਉਮਰ 'ਚ ਦੁੱਧ ਰਲੀ ਆ।
ਹਾਂ, ਰੇਟ ਇਹਦਾ 1.15 ਜੀ।
ਕੀ ਰੇਟ ਕਰਦੇ ਹੋ ਬਾਈ ਇਹਦਾ? 1.15।
ਹਾਂ ਜੀ, ਇਹ ਦੇ ਦਾਂਗੇ ਆਪਾਂ 1.5 ਦੀ।
ਕਿੰਨੇ ਦੀ ਛੱਡ ਦੋਗੇ ਲਾਸਟ? 1.5 ਦੀ।
ਹਾਂ, 85283 80443।
ਆਪਣਾ ਨੰਬਰ ਬੋਲ ਦੇ ਬਾਈ। ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
85283 80443।
ਭਲੂਣ ਸੂਈ ਆ ਦੋਸਤੋ, ਕਈ ਪਸ਼ੂ ਥੋੜਾ ਪੱਕ ਕੇ ਬਣਦੇ ਨੇ, ਮੂੰਹੋਂ ਦੰਦ ਪੂਰੇ ਕਰ ਗਈ। ਤਾਂ ਬਾਈ ਕਹਿੰਦਾ 1,05,000 ਦੀ ਛੱਡ ਦਾਂਗੇ ਆਪਾਂ। ਬਾਈ ਕਿੰਨੇ ਕੁ ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ?
ਸੂਈ ਨੂੰ 15ਵਾਂ 16ਵਾਂ ਦਿਨ ਹੈ।
ਕਿੰਨਾ ਕੁ ਦੁੱਧ ਤਿਆਰ ਹੋਊਗਾ ਹੁਣ?
ਦੁੱਧ ਹੁਣ 14-15 ਤਿਆਰ ਹੈ ਵੀਰੇ।
14-15 ਤਿਆਰ ਹੈ।
ਹਾਂ,
ਮੂੰਹ ਮੱਥਾ ਦੇਖ ਲਓ ਦੋਸਤੋ, ਬਾਕੀ ਨੰਬਰ ਸਕਰੀਨ ਤੇ ਲਾ ਦੂੰਗਾ ਬਾਈ ਦਾ ਮੈਂ। ਜਿਹਨੂੰ ਇਹ nilli ravi ਦੀ ਝੋਟੀ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ।
ਤੋੜ ਦੋ ਜੀ ਹੁਣ।
ਨਾ ਨਾ, ਖੜ ਜਾਓ ਜੀ, ਰੋਕ ਲਓ ਇੱਕ ਮਿੰਟ। ਇੱਕ ਆਹ ਝੋਟੀ ਦੇਖ ਲਓ ਦੋਸਤੋ, ਥਣ ਹਵਾਨਾ ਦੇਖ ਲਓ, ਹੁਣੀ ਸੂਈ ਆ, ਬਾਕੀ ਤੋਰ ਕੇ ਵੀ ਬਾਅਦ ਚੋਂ ਦਿਖਾਵਾਂਗੇ। ਪਹਿਲਾਂ ਬਾਪੂ ਜੀ ਨਾਲ ਗੱਲਬਾਤ ਕਰਾਉਣੇ ਆ। ਵਧੀਆ ਮੋਟੇ ਥਣ ਲੱਗੇ ਹੋਏ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ?
ਬਲਬੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਅਕਲੀਆ ਜੀ।
ਅਕਲੀਆ। ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਜੀ ਵਪਾਰ ਕਰਦੇ?
ਸਾਨੂੰ ਹੋ ਗਏ ਤਕਰੀਬਨ 15 ਕੁ ਸਾਲ ਜੀ।
ਅੱਛਾ ਜੀ, 15 ਸਾਲ ਹੋ ਗਏ। ਇਹ ਜਿਹੜੀ ਝੋਟੀ ਆ ਵੀਡੀਓ ਦੇ ਵਿੱਚ, ਇਹ ਕਿੰਨਵੇਂ ਸੂਏ ਸੂਈ ਆ ਜੀ?
ਇਹ ਤੀਸਰਾ ਸੂਆ ਸੂਆ ਜੀ।
ਤੀਸਰਾ ਸੂਆ, ਹੁਣੇ ਸੂਈ ਆ ਜੀ?
ਆ ਹੁਣੇ ਸੂਈ ਆ ਮੰਡੀ ਤੇ ਜੀ।
ਅੱਛਾ, ਬੱਚਾ ਕੀ ਆ ਜੀ ਨਾਲ?
ਕੱਟਾ ਹੈ ਜੀ।
ਕੱਟਾ ਪਿੱਛੇ। ਦੂਜੇ ਸੂਏ ਦਾ ਕੀ ਰਿਕਾਰਡ ਰਿਹਾ ਜੀ ਇਹਦਾ ਦੁੱਧ ਦਾ?
ਇਹਦਾ ਰਿਹਾ ਜੀ 17 ਕੁ ਲੀਟਰ ਦਾ ਜੀ।
17 ਕੁ ਲੀਟਰ ਦਾ। ਇਸ ਵਾਰ ਕਿੰਨੀ ਕੁ ਉਮੀਦ ਕਰਦੇ ਹੋ?
ਉਮੀਦ ਕਰਦੇ ਹਾਂ ਅਸੀਂ 19 ਤੋਂ 20 ਤੱਕ ਦੀ।
19 ਤੋਂ 20 ਕਿਲੋ ਕੱਢ ਦੂਗੀ।
ਹਾਂਜੀ।
ਕਿੰਨਾ ਰੇਟ ਕੀ ਕਰਦੇ ਹੋ ਜੀ ਇਹਦਾ ਝੋਟੀ ਦਾ?
ਰੇਟ ਦਾ 3 ਲੱਖ ਰੁਪਇਆ ਕਰਦੇ ਜੀ।
3 ਲੱਖ ਰੁਪਈਆ। ਕਿੰਨੇ ਦੀ ਛੱਡ ਦੋਗੇ?
ਛੱਡ ਦਾਂਗੇ ਢਾਈ ਢੂਈ ਦੀ ਜੀ।
2.5 ਲੱਖ ਰੁਪਈਏ ਦੀ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਜੀ।
94172 99092।
ਹਾਂਜੀ। ਇੱਕ ਵਾਰੀ ਫੇਰ ਬੋਲ ਦਿਓ ਜੀ।
94172 99092।
ਠੀਕ ਆ, ਝੋਟੀ ਤੋਰ ਕੇ ਦਿਖਾ ਦਿਓ ਜੀ। ਬਹੁਤ ਉੱਚੇ ਕੱਦ ਕਾਠ ਦੀ ਝੋਟੀ ਆ ਦੋਸਤੋ, ਹੁਣੀ ਮੰਡੀ ਦੀ ਸੂਈ ਆ, ਬੱਚੇ ਦਾ ਕਰਦੀ ਆ ਥੋੜਾ, ਤਾਂ ਕਰਕੇ ਨਹੀਂ ਤੁਰਦੀ। ਬਹੁਤ ਦੂਰੀ ਤੇ ਥਣ ਲੱਗੇ ਨੇ, ਮੋਟੇ ਥਣ ਲੱਗੇ ਨੇ, ਤਕਰੀਬਨ ਫੁੱਟ ਵਾਂਗੂ ਦੂਰੀ ਆ ਦੋਨੇ ਥਣਾਂ 'ਚ। ਚਾਰੇ ਥਣ ਨਿਖੜਵੇਂ ਲੱਗੇ ਨੇ, ਕੱਲਾ ਕੱਲਾ ਥਣਾ। ਕੱਦ ਕਾਠ ਬਹੁਤ ਜ਼ਿਆਦਾ ਆ ਦੋਸਤੋ, ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ। ਬਾਪੂ ਜੀ ਕਹਿੰਦੇ ਦੂਜੇ ਸੂਏ ਦਾ ਤਕਰੀਬਨ 17 ਕਿਲੋ ਦੁੱਧ ਦਾ ਇਹਦਾ ਰਿਕਾਰਡ ਰਿਹਾ ਝੋਟੀ ਦਾ। ਇਸ ਵਾਰ ਕਹਿੰਦੇ 19-20 ਕਿਲੋ ਦੀ ਉਮੀਦ ਕਰਦੇ ਆ। 3 ਲੱਖ ਰੁਪਈਆ ਰੇਟ ਕਰਦੇ ਨੇ ਤੇ ਕਹਿੰਦੇ ਬਾਕੀ ਮੌਕੇ ਤੇ 2.5 ਲੱਖ ਰੁਪਈਏ ਦੀ ਛੱਡ ਦਾਂਗੇ। ਤੇ ਨੰਬਰ ਮੈਂ ਬਾਪੂ ਜੀ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਉਂਦੀ ਹੈ ਬਾਪੂ ਜੀ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫਿਰ ਦਿਖਾ ਦੇਣਾ, ਕੱਲਾ ਕੱਲਾ ਮੋਟੇ ਮੁੱਢ ਵਾਲਾ ਥਣ ਲੱਗਿਆ ਤੇ ਬਾਕੀ ਹਵਾਨੇ ਦੇ ਉੱਤੇ ਨਾੜਾਂ ਵੀ ਦਰਸਾਰੀਆਂ ਨੇ ਵੀ ਦੁੱਧ ਵਾਲੀ ਝੋਟੀ ਆ ਦੋਸਤੋ। ਇੱਕ ਵਾਰ ਬੈਕ ਤੋਂ ਦੇਖ ਲਓ, ਫੁੱਟਾਂ ਵਾਂਗੂ ਦੂਰੀ ਹੈ ਦੋਨੇ ਥਣਾਂ ਦੇ ਵਿੱਚ। ਇਸ ਸਾਈਡ ਤੋਂ ਵੀ ਦਿਖਾ ਦਾਂਗੇ ਤੁਹਾਨੂੰ। ਬਾਕੀ ਆ ਪਿੱਛੇ ਕੱਟਾ ਦੋਸਤੋ, ਹੁਣੀ ਮੰਡੀ ਦੀ ਸੂਈ ਹੈ। ਮੂੰਹ ਮੱਥਾ ਦੇਖ ਲਓ ਝੋਟੀ ਦਾ, ਕੱਦ ਕਾਠ ਬਹੁਤ ਜ਼ਿਆਦਾ ਹੈ, ਗੋਲ ਸਿੰਗਾਂ 'ਚ, ਕੁੰਡੇ ਸਿੰਗਾਂ 'ਚ। ਬਾਕੀ ਨੰਬਰ ਮੈਂ ਬਾਬਾ ਜੀ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਉਂਦੀ ਹੈ ਬਾਪੂ ਜੀ ਨਾਲ ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ। ਬਾਕੀ ਖਰੀਦਣੀ ਦੋਸਤੋ ਤੁਸੀਂ ਆਪਣੀ ਤਸੱਲੀ ਕਰਕੇ ਹੁੰਦੀ ਆ, ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਆ ਜਾਂਦਾ, ਜਿਹੜੇ ਵੀਰ ਦੂਰ ਤੋਂ ਜਾਨਵਰ ਖਰੀਦਣ ਆਉਂਦੇ ਨੇ। ਤੇ ਬਾਕੀ ਨੇੜ ਆ ਕੇ ਆਪਣੀ ਨਿਰਖ ਪਰਖ ਨਾਲ ਤੁਸੀਂ ਝੋਟੀ ਖਰੀਦ ਸਕਦੇ ਹੋ। ਬਾਕੀ ਕੱਦ ਕਾਠ ਝੋਟੀ ਦਾ ਬਹੁਤ ਜ਼ਿਆਦਾ ਆ ਦੋਸਤੋ। ਇੱਕ ਵਾਰ ਇੱਥੋਂ ਤੁਸੀਂ ਦੋਸਤੋ ਝੋਟੀ ਦੇ ਕੱਦ ਕਾਠ ਦਾ ਆਈਡੀਆ ਲਾ ਸਕਦੇ ਹੋ, ਤਕਰੀਬਨ 5.5 ਫੁੱਟਾਂ ਵਾਂਗੂ ਝੋਟੀ ਦਾ ਕੱਦ ਹੋਊਗਾ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫਿਰ ਦਿਖਾ ਦਾਂਗਾ। ਤੇ ਬਾਕੀ ਬਾਪੂ ਜੀ ਨਾਲ ਗੱਲਬਾਤ ਕਰਕੇ ਨੰਬਰ ਮੈਂ ਲਾਉਂਗਾ ਸਕਰੀਨ ਤੇ, ਤੁਸੀਂ ਝੋਟੀ ਖਰੀਦ ਸਕਦੇ ਹੋ। ਆਹ ਤੀਸਰੀ ਝੋਟੀ ਬੂਰੀ ਝੋਟੀ ਆ ਦੋਸਤੋ। ਇੱਕ ਵਾਰ ਥਣ ਹਵਾਨਾ ਦੇਖ ਲਓ ਨੇੜ ਤੋਂ। ਬਾਕੀ ਬਾਈ ਜੀ ਨਾਲ ਗੱਲਬਾਤ ਕਰਾ ਦੂੰਗਾ, ਸਾਰੀ ਡਿਟੇਲ ਬਾਈ ਤੋਂ ਪੁੱਛਾਂਗੇ, ਝੋਟੀ ਤੋਰ ਕੇ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਹੀ ਬਾਈ ਤੋਂ ਰੇਟ ਕਰਾਵਾਂਗੇ ਝੋਟੀ ਦਾ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ?
ਗੁਰਸੇਵਕ ਵੀਰੇ,
ਗੁਰਸੇਵਕ ਸਿੰਘ। ਪਿੰਡ ਕਿਹੜਾ ਜੀ?
ਬਹਾਦਰਪੁਰ ਜੀ।
ਬਹਾਦਰਪੁਰ। ਵਪਾਰ ਦਾ ਹੀ ਕੰਮ ਹੈ ਜੀ?
ਹਾਂਜੀ, ਵਪਾਰ ਦੀ ਹੈ।
ਕਿੰਨੀ ਕੁ ਦੇਰ ਹੋ ਗਈ ਬਾਈ ਵਪਾਰ ਕਰਦੇ ਨੂੰ?
5-6 ਸਾਲ ਹੋ ਗਏ ਵੀਰੇ।
5-6 ਸਾਲ ਹੋ ਗਏ। ਇਹ ਜਿਹੜੀ ਵੀਡੀਓ 'ਚ ਝੋਟੀ ਆ, ਬੂਰੀ ਝੋਟੀ, ਕਿੰਨਵੇਂ ਸੂਏ ਸੂਈ ਆ ਇਹ?
ਇਹ ਪਹਿਲੇ ਸੂਏ ਜੀ।
ਪਹਿਲੇ ਸੂਏ। ਦੰਦਾਂ 'ਚ ਪਤਾ ਵੀਰ ਕੁਛ ਕਿਵੇਂ ਆ?
ਦੰਦਾਂ ਪੱਕੀ ਹੈ ਜੀ,
ਅੱਛਾ ਜੀ, ਪੂਰੇ ਕਰ ਗਈ ਦੰਦਾਂ। ਉਹ ਕਈ ਪਸ਼ੂ ਪੱਕ ਕੇ ਰਲਦੇ ਨੇ।
ਪੂਰੀ ਕਰ ਗਈ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹਫ਼ਤਾ ਕੁ ਹੋਇਆ ਜੀ।
ਇੱਕ ਹਫ਼ਤਾ। ਬੱਚਾ ਕੀ ਆ ਨਾਲ?
ਕੱਟਾ ਜੀ।
ਆਹ ਕੱਟਾ ਦੋਸਤੋ, ਜਿਹੜਾ ਵੀਡੀਓ 'ਚ ਨਜ਼ਰ ਆ ਰਿਹਾ ਤੁਹਾਨੂੰ ਸਾਹਮਣੇ, ਬੂਰਾ ਕੱਟਾ ਪਿੱਛੇ। ਇੱਕ ਹਫ਼ਤੇ ਦੀ ਸੂਈ ਹੋਈ ਆ। ਦੁੱਧ ਕਿੰਨਾ ਤਿਆਰ ਹੋਊਗਾ ਹੁਣ?
ਹੁਣ 10 ਲੀਟਰ ਤਿਆਰ ਹੈ ਵੀਰੇ।
10 ਲੀਟਰ। ਰੇਟ ਕੀ ਕਰਦੇ ਹੋ ਬਾਈ ਇਹਦਾ?
ਰੇਟ ਤਾਂ 95,000 ਵੀਰੇ।
ਕਿੰਨੇ ਦੀ ਛੱਡ ਦੋਗੇ?
ਇਹਨੂੰ ਛੱਡ ਦਾਂਗੇ 85,000 ਦੀ।
85,000 ਦੀ। ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਵੀਰੇ 99699 42675 ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
99699 42675 ਜੀ।
ਇੱਕ ਵਾਰੀ ਖੋਲ ਕੇ ਦਿਖਾ ਦਿਓ ਜੀ।
ਕੀ ਚੈਨਲ ਦਾ ਨਾਮ ਹੈ?
ਕਿਸਾਨ ਪਸ਼ੂ ਪਾਲਕ ਦੇ ਨਾਮ ਤੇ, ਪਸ਼ੂ ਪਾਲਕ। ਆ ਸਾਹਮਣੇ ਤੁਸੀਂ ਬੂਰੀ ਝੋਟੀ ਦੇਖ ਸਕਦੇ ਹੋ ਦੋਸਤੋ, ਕੱਲਾ ਕੱਲਾ ਮੁੱਠੀ ਦੀ ਚਬਾਈ ਵਾਲਾ
ਕਿਸਾਨ ਕਹਿ ਰਹੇ ਕਿ ਵਿਸ਼ਾਲ ਹੈ?
ਮੋਟਾ ਥਣ ਲੱਗਿਆ ਦੋਸਤੋ, ਦੂਰੀ ਤੇ ਨਿਖੜਵੇਂ ਲੱਗੇ ਨੇ ਚਾਰੇ ਥਣ। ਭਲੂਣ ਸੂਈ ਹੈ, ਇੱਕ ਹਫ਼ਤੇ ਦੀ ਸੂਈ ਹੋਈ ਹੈ। ਬਾਈ ਕਹਿੰਦਾ 10-11 ਕਿਲੋ ਦੁੱਧ ਇਸ ਟਾਈਮ ਤਿਆਰ ਹੈ। 85,000 ਰੁਪਇਆ ਬਾਈ ਕਹਿੰਦਾ ਲੈਣ ਦੇਣ ਵਾਲਾ ਰੇਟ ਕਰਿਆ ਬਾਈ ਨੇ ਇਹਦਾ। ਬਾਕੀ ਨੰਬਰ ਮੈਂ ਬਾਈ ਦਾ ਲਾ ਦੂੰਗਾ ਸਕਰੀਨ ਤੇ, ਜਿਹਨੂੰ ਝੋਟੀ ਪਸੰਦ ਆਉਂਦੀ ਆ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਲੈ ਸਕਦੇ ਹੋ। ਚੌੜੇ ਢਾਂਚੇ ਦੀ ਆ ਦੋਸਤੋ, ਦਰਮਿਆਨੇ ਕੱਦ ਕਾਠ 'ਚ ਹੈ, ਕੱਲਾ ਕੱਲਾ ਥਣ ਹੈ ਤੇ ਬੂਰੀ ਝੋਟੀਆਂ ਬਹੁਤ ਰੇਅਰ ਮਿਲਦੀਆਂ ਨੇ ਦੋਸਤੋ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫਿਰ ਦਿਖਾ ਦੇਣਾ ਮੈਂ। ਬਾਕੀ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਬਾਈ ਦੇ ਨੰਬਰ ਤੇ ਕਾਲ ਕਰਕੇ ਝੋਟੀ ਖਰੀਦ ਸਕਦੇ ਹੋ। ਇੱਕ ਵਾਰ ਮੂੰਹ ਮੱਥਾ ਦਿਖਾ ਦੇਣਾ ਤੁਹਾਨੂੰ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ, ਗੋਲ ਕੁੰਡਾ ਸਿੰਗ ਹੈ, ਬਿਲਕੁਲ ਬਿਊਟੀ 'ਚ ਆਉਂਦੀ ਹੈ ਝੋਟੀ ਪੂਰੀ। ਆ ਇਹਦੇ ਨਾਲ ਬੱਚਾ ਦੋਸਤੋ, ਕੱਟਾ ਪਿੱਛੇ ਬੂਰਾ ਕੱਟਾ। 10 ਕਿਲੋ ਦੁੱਧ ਝੋਟੀ ਥੱਲੇ ਇਸ ਟਾਈਮ ਤਿਆਰ ਹੈ। ਬਾਕੀ ਨੰਬਰ ਮੈਂ ਲਾਉਂਗਾ ਬਾਈ ਦਾ ਸਕਰੀਨ ਤੇ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਝੋਟੀ ਲੈ ਸਕਦੇ ਹੋ। ਵੀਡੀਓ ਦੇ ਰਾਹੀਂ ਜਾਨਵਰ ਦਾ ਦੋਸਤੋ ਇੱਕ ਆਈਡੀਆ ਮਿਲ ਜਾਂਦਾ ਹੈ। ਬਾਕੀ ਆਪਾਂ ਨੇ ਖਰੀਦਣਾ ਆਪਣੀ ਨਿਰਖ ਪਰਖ ਨਾਲ ਹੈ ਤੇ ਨੇੜ ਆ ਕੇ ਝੋਟੀ ਨੂੰ ਤਸੱਲੀ ਕਰਕੇ ਆਪਣੀ ਨਿਰਖ ਪਰਖ ਨਾਲ ਤੁਸੀਂ ਖਰੀਦ ਸਕਦੇ ਹੋ। 85,000 ਬਾਈ ਨੇ ਰੇਟ ਕਰਿਆ, ਬਾਕੀ ਬਾਈ ਮੌਕੇ ਤੇ ਮਾਨਤਾਨ ਹੋ ਜਾਊਗਾ। ਇੱਕ ਵਾਰ ਮੂੰਹ ਮੱਥਾ ਫੇਰ ਦਿਖਾ ਦੇਣਾ ਆਹ ਬੱਚਿਆਂ ਨਾਲ। ਬਾਕੀ ਅਗਲੀ ਗੱਲਬਾਤ ਤੁਸੀਂ, ਮੈਂ ਬਾਈ ਦਾ ਨੰਬਰ ਲਾ ਦੂੰਗਾ ਸਾਰੀ, ਬਾਈ ਨਾਲ ਗੱਲਬਾਤ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।